ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਗੁਰਭੈ ਭਲਾਈਆਣਾ ਚੈਨਲ ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਅੱਜ ਆਪਾਂ ਗੱਲ ਕਰ ਰਹੇ ਹਾਂ 10ਵੇਂ ਪਾਤਸ਼ਾਹ ਕਲਗੀਧਰ ਮਰਦ ਗਮੜਾ ਬਾਜਾਂ ਵਾਲਾ ਦੇ ਨਾਮ ਨਾਲ ਜਾਣੇ ਜਾਂਦੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ 'ਚ, ਉਹਨਾਂ ਦੇ ਜੀਵਨ ਦੇ ਬਾਰੇ 'ਚ, ਉਹਨਾਂ ਦੀਆਂ ਰਚਨਾਵਾਂ, ਉਹਨਾਂ ਦੇ ਪ੍ਰਮੁੱਖ ਕਾਰਜ, ਉਸ ਦੇ ਬਾਰੇ 'ਚ ਅੱਜ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਜਨਮ ਦੇ ਬਾਰੇ 'ਚ। ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ 22 ਦਸੰਬਰ 1666 ਈਸਵੀ ਨੂੰ ਹੋਇਆ ਸੀ ਪਟਨਾ ਸਾਹਿਬ ਵਿਖੇ। ਮਾਤਾ ਦਾ ਨਾਂ ਗੁਜਰੀ ਜੀ ਅਤੇ ਪਿਤਾ ਗੁਰੂ ਤੇਗ ਬਹਾਦਰ ਜੀ ਸਨ। ਉਹਨਾਂ ਦੇ ਵਿਆਹ ਦੀ ਗੱਲ ਕਰੀਏ ਤਾਂ ਉਹਨਾਂ ਦਾ ਵਿਆਹ ਲਾਹੌਰ ਨਿਵਾਸੀ ਸ਼੍ਰੀ ਹਰਜਸ ਦੀ ਸੁਪੁੱਤਰੀ ਜੀਤੋ ਜੀ ਦੇ ਨਾਲ, ਲਾਹੌਰ ਨਿਵਾਸੀ ਸ਼੍ਰੀ ਰਾਮ ਸਰਨ ਦੀ ਸੁਪੁੱਤਰੀ ਸੁੰਦਰੀ ਜੀ ਦੇ ਨਾਲ, ਰੋਹਤਾਸ ਨਿਵਾਸੀ ਭਾਈ ਰਾਮੂ ਜੀ ਦੀ ਸੁਪੁੱਤਰੀ ਸਾਹਿਬ ਕੌਰ ਜੀ ਦੇ ਨਾਲ ਹੋਇਆ ਸੀ। ਤਾਂ ਉਹਨਾਂ ਦੇ ਸੰਤਾਨ ਪੈਦਾ ਹੋਈ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ। ਤਾਂ ਇਸ ਤੋਂ ਇਲਾਵਾ ਜੋ ਉਹਨਾਂ ਨੇ ਨਗਰ ਵਸਾਏ, ਪਾਉਂਟਾ ਸਾਹਿਬ, ਜੋ ਕਿ ਜਮਨਾ ਨਦੀ ਦੇ ਕੰਢੇ ਤੇ ਸਥਿਤ ਹੈ, ਅਤੇ ਦਮਦਮਾ ਸਾਹਿਬ। ਤਾਂ ਉਹਨਾਂ ਨੂੰ ਗੱਦੀ ਮਿਲੀ 1675 ਈਸਵੀ ਦੇ ਵਿੱਚ। ਸਾਰਿਆਂ ਨੇ ਨੋਟ ਕਰਨਾ ਹੈ ਕਿ ਉਹਨਾਂ ਨੂੰ ਗੱਦੀ ਮਿਲੀ ਸੀ 1675 ਈਸਵੀ ਦੇ ਵਿੱਚ। ਉਸ ਸਮੇਂ ਗੁਰੂ ਜੀ ਦੀ ਉਮਰ 9 ਸਾਲ ਸੀ। ਤਾਂ ਉਹਨਾਂ ਦਾ ਸਮਕਾਲੀ ਸ਼ਾਸਕ ਔਰੰਗਜ਼ੇਬ ਅਤੇ ਬਹਾਦਰ ਸ਼ਾਹ ਸਨ। ਤਾਂ ਇਹਨਾਂ ਨੂੰ 10ਵੇਂ ਪਾਤਸ਼ਾਹ ਕਲਗੀਧਰ ਮਰਦ ਗਮੜਾ ਅਤੇ ਬਾਜਾਂ ਵਾਲਾ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ। ਤਾਂ ਆਪ ਜੀ ਨੇ ਚਾਰ ਕਿਲ੍ਹੇ ਆਨੰਦਗੜ੍ਹ, ਲੋਹਗੜ੍ਹ, ਕੇਸਗੜ੍ਹ, ਫਤਿਹਗੜ੍ਹ ਸਾਹਿਬ ਦਾ ਨਿਰਮਾਣ ਕਰਵਾਇਆ। ਆਪ ਜੀ ਨੇ ਮਸੰਦ ਪ੍ਰਥਾ ਦਾ ਪ੍ਰਚਲਨ ਖਤਮ ਕੀਤਾ ਤੇ ਦਸਤਾਰਬੰਦੀ ਲਖਨੌਰ ਨਾਮਕ ਸਥਾਨ ਤੇ ਹੋਈ ਸੀ। ਤਾਂ ਇਹਨਾਂ ਦੇ ਪ੍ਰਮੁੱਖ ਕਾਰਜ ਦੇ ਬਾਰੇ 'ਚ ਆਪਾਂ ਗੱਲ ਕਰੀਏ ਤਾਂ ਪ੍ਰਮੁੱਖ ਕਾਰਜ ਖਾਲਸਾ ਪੰਥ ਦੀ ਸਾਜਨਾ ਸੀ। ਤਾਂ ਖਾਲਸਾ ਪੰਥ ਦੀ ਸਾਜਨਾ 1699 ਈਸਵੀ ਨੂੰ ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਵਿਖੇ ਕੇਸਗੜ੍ਹ ਕਿਲ੍ਹੇ ਵਿੱਚ ਹੋਈ ਸੀ।
ਇਸ ਸਮੇਂ ਗੁਰੂ ਜੀ ਨੇ ਪੰਜ ਸਿਰਾਂ ਦੀ ਮੰਗ ਕੀਤੀ ਸੀ, ਤਾਂ ਇਹ ਮੰਗ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਜੀ ਨੇ ਪੂਰੀ ਕੀਤੀ। ਤਾਂ ਗੁਰੂ ਜੀ ਨੇ ਇਹਨਾਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਸਾਜਿਆ ਅਤੇ ਸਿੱਖ ਮਰਿਆਦਾ ਅਨੁਸਾਰ ਇਹਨਾਂ ਨੂੰ ਕੇਸ, ਕੰਘਾ, ਕੜਾ, ਕਿਰਪਾਨ ਤੇ ਕਛਹਿਰਾ ਧਾਰਨ ਕਰਨ ਦੀ ਆਗਿਆ ਹੋਈ ਸੀ। ਤਾਂ ਅੱਜ ਸਿੱਖ ਧਰਮ ਵਿੱਚ ਇਹਨਾਂ ਪੰਜ ਸਿੰਘਾਂ ਨੂੰ ਪੰਜ ਪਿਆਰਿਆਂ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਤੁਹਾਨੂੰ ਕੁਐਸਚਨ ਪੁੱਛਿਆ ਜਾ ਸਕਦਾ ਹੈ, ਪ੍ਰਸ਼ਨ ਪੁੱਛਿਆ ਜਾ ਸਕਦਾ ਹੈ ਕਿ ਪੰਜ ਪਿਆਰੇ ਕਿਹੜੇ-ਕਿਹੜੇ ਸਨ? ਤਾਂ ਪੰਜ ਪਿਆਰਿਆਂ ਦੇ ਨਾਮ ਤੁਹਾਨੂੰ ਮੈਂ ਦੱਸ ਚੁੱਕਾ ਹਾਂ ਕਿ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਜੀ। ਇਸ ਤੋਂ ਇਲਾਵਾ ਗੁਰੂ ਜੀ ਦੀਆਂ ਸਾਹਿਤਕ ਗਤੀਵਿਧੀਆਂ ਦਾ ਕੇਂਦਰ ਸੀ ਜੋ, ਉਹ ਪਾਉਂਟਾ ਸਾਹਿਬ ਸੀ ਅਤੇ ਤਲਵੰਡੀ ਸਾਬੋ ਸੀ। ਤਾਂ ਗੁਰੂ ਜੀ ਦੀ ਸੈਨਿਕ ਗਤੀਵਿਧੀਆਂ ਦਾ ਕੇਂਦਰ ਮਾਖੋਵਾਲ ਸੀ। ਤੁਹਾਨੂੰ ਪ੍ਰਸ਼ਨ ਪੁੱਛਿਆ ਜਾ ਸਕਦਾ ਹੈ ਕਿ ਗੁਰੂ ਜੀ ਦੀ ਸਾਹਿਤਕ ਗਤੀਵਿਧੀਆਂ ਦਾ ਕੇਂਦਰ ਕਿਹੜਾ ਸੀ? ਪਾਉਂਟਾ ਸਾਹਿਬ ਸੀ। ਕਿੱਥੇ ਸੀਗਾ? ਪਾਉਂਟਾ ਸਾਹਿਬ ਅਤੇ ਤਲਵੰਡੀ ਸਾਬੋ। ਤਾਂ ਗੁਰੂ ਜੀ ਦੇ ਦਰਬਾਰੀ ਕਵੀ ਸੀ ਜਿਹੜੇ, ਉਹ ਕਿੰਨੇ ਸੀ? 52 ਕਵੀ ਸੀ। ਕਿੰਨੇ ਸੀ? 52 ਕਵੀ ਸਨ। ਸਾਰੇ ਜਣੇ ਨੋਟ ਕਰੋ, 52 ਕਵੀ ਸਨ। ਪੂਰਬ ਖਾਲਸਾ ਕਾਲ ਦਾ ਸਮਾਂ ਸੀ ਜਿਹੜਾ 1675 ਤੋਂ ਲੈ ਕੇ 1699 ਈਸਵੀ ਸੀ। ਤਾਂ ਉੱਤਰ ਖਾਲਸਾ ਕਾਲ ਦਾ ਸਮਾਂ 1699 ਤੋਂ ਲੈ ਕੇ 1708 ਈਸਵੀ ਤੱਕ ਸੀ। ਸੋ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਬਣਦਾ ਹੈ ਕਿ ਪੂਰਬ ਖਾਲਸਾ ਕਾਲ ਦਾ ਸਮਾਂ ਕੀ ਹੈ? 1675 ਈਸਵੀ ਤੋਂ ਲੈ ਕੇ 1699 ਈਸਵੀ ਤੱਕ। ਤਾਂ ਉੱਤਰ ਖਾਲਸਾ ਕਾਲ ਦਾ ਸਮਾਂ 1699 ਤੋਂ ਲੈ ਕੇ 1708 ਈਸਵੀ ਤੱਕ ਹੈ। ਤਾਂ ਆਪ ਜੀ ਨੇ ਆਦਿ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਦਾ ਦਰਜਾ ਨਾਂਦੇੜ ਦੇ ਸਥਾਨ ਤੇ ਦਿੱਤਾ। ਤਾਂ ਆਪ ਨੇ ਚਰਨ ਪੌਲ ਨਾਮਕ ਪ੍ਰਥਾ ਦਾ ਅੰਤ ਕੀਤਾ। ਤਾਂ ਆਪ ਦਾ ਮੇਲ ਬਾਬਾ ਬੰਦਾ ਸਿੰਘ ਬਹਾਦਰ ਮਾਧੋ ਦਾਸ ਵੈਰਾਗੀ ਦੇ ਨਾਲ 3 ਸਤੰਬਰ 1708 ਈਸਵੀ ਨੂੰ ਹੋਇਆ ਸੀਗਾ। ਤਾਂ ਉਹਨਾਂ ਨੇ ਉੱਤਰਾਧਿਕਾਰੀ ਕਿਸ ਨੂੰ ਚੁਣਿਆ ਸੀ ਆਪਣਾ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤਾਂ ਉਹਨਾਂ ਦੀਆਂ ਪ੍ਰਮੁੱਖ ਰਚਨਾਵਾਂ ਹਨ ਜਾਪ ਸਾਹਿਬ, ਜ਼ਫਰਨਾਮਾ, ਅਕਾਲ ਉਸਤਤ, ਵਾਰ ਸ੍ਰੀ ਭਗਉਤੀ ਜੀ ਕੀ, ਜਿਸ ਨੂੰ ਚੰਡੀ ਦੀ ਵਾਰ ਕਿਹਾ ਜਾਂਦਾ ਹੈ, ਦਸਮ ਗ੍ਰੰਥ, ਬਚਿੱਤਰ ਨਾਟਕ, ਜੋ ਕਿ ਉਹਨਾਂ ਦੀ ਸਵੈ ਜੀਵਨੀ ਹੈ, ਗਿਆਨ ਪ੍ਰਬੋਧ, ਸਵਈਏ, ਸ਼ਬਦ, ਚੌਪਾਈ ਸਾਹਿਬ, ਇਹ ਉਹਨਾਂ ਦੀਆਂ ਪ੍ਰਮੁੱਖ ਰਚਨਾਵਾਂ ਹਨ। ਤਾਂ ਜ਼ਿਆਦਾਤਰ ਜਿਹੜੀ ਉਹਨਾਂ ਨੇ ਰਚਨਾ ਕੀਤੀ ਹੈ, ਜ਼ਿਆਦਾਤਰ ਰਚਨਾ ਬ੍ਰਿਜ ਭਾਸ਼ਾ ਦੇ ਵਿੱਚ ਕੀਤੀ ਹੈ। ਤਾਂ ਪੰਜਾਬੀ ਦੇ ਵਿੱਚ ਦੋ ਸ਼ਬਦ ਅਤੇ ਚੰਡੀ ਦੀ ਵਾਰ ਹੈ ਜਿਹੜੀ, ਉਹ ਪੰਜਾਬੀ ਭਾਸ਼ਾ ਵਿੱਚ ਉਹਨਾਂ ਨੇ ਰਚੀ ਹੈ। ਤਾਂ ਚੰਡੀ ਦੀ ਵਾਰ ਦੀਆਂ 54 ਪੌੜੀਆਂ ਹਨ।
ਤਾਂ ਜੋਤੀ ਜੋਤ ਕਦੋਂ ਸਮਾਏ ਸੀ ਗੁਰੂ ਜੀ? 7 ਅਕਤੂਬਰ 1708 ਈਸਵੀ ਨੂੰ ਨੰਦੇੜ, ਹੈਦਰਾਬਾਦ, ਮਹਾਰਾਸ਼ਟਰ ਵਿਖੇ ਉਹ ਜੋਤੀ ਜੋਤ ਸਮਾ ਗਏ ਸਨ। ਤਾਂ ਜੇ ਆਪਾਂ ਉਹਨਾਂ ਦੀਆਂ ਪ੍ਰਮੁੱਖ ਬਾਣੀਆਂ ਦੇ ਬਾਰੇ 'ਚ ਚਰਚਾ ਕਰੀਏ ਤਾਂ ਸਭ ਤੋਂ ਪਹਿਲਾਂ ਜਾਪ ਸਾਹਿਬ। ਜਾਪ ਸਾਹਿਬ ਦਸਮ ਗ੍ਰੰਥ ਦੇ ਅੰਤਰਗਤ ਸਭ ਤੋਂ ਪਹਿਲੀ ਬਾਣੀ ਜਾਪ ਸਾਹਿਬ ਹੈ। ਸਭ ਤੋਂ ਪਹਿਲੀ ਬਾਣੀ ਹੈ ਜਿਹੜੀ, ਉਹ ਜਾਪ ਸਾਹਿਬ ਹੈ। ਇਸ ਬਾਣੀ ਦੇ ਕੁੱਲ 199 ਬੰਦ ਹਨ। ਇਸ ਬਾਣੀ ਦੇ ਕੁੱਲ 199 ਬੰਦ ਹਨ। ਇਸ ਵਿੱਚ 22 ਛੰਦਾਂ ਦਾ ਪ੍ਰਯੋਗ ਕੀਤਾ ਗਿਆ ਹੈ। ਅਕਾਲ ਉਸਤਤ, ਇਹ ਵੀ ਜਾਪ ਸਾਹਿਬ ਵਰਗੀ ਰਚਨਾ ਹੈ। ਇਸ ਵਿੱਚ ਵੀ ਅਕਾਲ ਪੁਰਖ ਦੀ ਮਹਿਮਾ ਨੂੰ ਗਾਇਆ ਗਿਆ ਹੈ। ਬਚਿੱਤਰ ਨਾਟਕ, ਇਹ ਵੀ ਜਾਪ ਸਾਹਿਬ ਵਰਗੀ, ਜਿਹੜਾ ਅਕਾਲ ਉਸਤਤ ਹੈ, ਇਹ ਵੀ ਜਾਪ ਸਾਹਿਬ ਵਰਗੀ ਰਚਨਾ ਹੈ। ਇਸ ਵਿੱਚ ਅਕਾਲ ਪੁਰਖ ਦੀ ਮਹਿਮਾ ਨੂੰ ਗਾਇਆ ਗਿਆ ਹੈ। ਔਰ ਜੇ ਆਪਾਂ ਗੱਲ ਕਰੀਏ ਬਚਿੱਤਰ ਨਾਟਕ ਦੇ ਬਾਰੇ 'ਚ, ਤਾਂ ਇਹ ਗੁਰੂ ਸਾਹਿਬ ਦੀ ਸਵੈ ਜੀਵਨੀ ਹੈ। ਇਸ ਵਿੱਚ ਗੁਰੂ ਸਾਹਿਬ ਦੇ ਪੂਰਵ ਜਨਮਾਂ ਦੀ ਜਾਣਕਾਰੀ ਹੈ। ਇਹ ਰਚਨਾ 14 ਅਧਿਆਇਆਂ ਵਿੱਚ ਵੰਡੀ ਹੋਈ ਹੈ ਤੇ 471 ਛੰਦ ਹਨ ਇਸ ਦੇ। 471 ਛੰਦ ਹਨ। ਇਸ ਵਿੱਚ ਵੀਰ ਰਸ ਦੇ ਨਾਲ ਨਾਲ ਅਦਭੁਤ ਤੇ ਰੌਦਰ ਰਸ ਦਾ ਵੀ ਸੁਮੇਲ ਹੈ। ਸ਼ਬਦ ਤੇ ਸਵਈਏ ਗੁਰੂ ਜੀ ਨੇ ਵੱਖਰੇ ਵੱਖਰੇ ਖਿਆਲਾਂ ਨੂੰ ਲੈ ਕੇ ਉਸ ਨੂੰ ਸਪਸ਼ਟ ਕੀਤਾ ਹੈ, ਵਹਿਮ ਭਰਮ ਦਾ ਖੰਡਨ ਕੀਤਾ ਹੈ ਜਾਂ ਅਕਾਲ ਪੁਰਖ ਦੀ ਉਸਤਤ ਗਾਈ ਹੈ। ਜਿਵੇਂ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜ਼ਾਈਆਂ ਦਾ ਉੱਡਣਾ, ਨਾਗ ਨਿਵਾਸਾਂ ਦਾ ਰਹਿਣਾ। ਤਾਂ ਚੰਡੀ ਦੀ ਵਾਰ ਦੇ ਬਾਰੇ 'ਚ ਜੇ ਆਪਾਂ ਗੱਲ ਕਰੀਏ ਤਾਂ ਇੱਕ ਉਹਨਾਂ ਦੀ ਅਨੁਵਾਦਿਤ ਰਚਨਾ ਹੈ। ਸਭ ਤੋਂ ਪਹਿਲਾਂ ਗੁਰੂ ਸਾਹਿਬ ਨੇ ਮਾਰਕੰਡੇ ਪੁਰਾਣ ਦਾ ਚੰਡੀ ਚਰਿੱਤਰ 1 ਵਿੱਚ ਅਨੁਵਾਦ ਕੀਤਾ ਹੈ ਤੇ ਫਿਰ ਬ੍ਰਿਜ ਭਾਸ਼ਾ ਵਿੱਚ ਚੰਡੀ ਚਰਿੱਤਰ 2 ਰਾਹੀਂ ਇਸ ਕਥਾ ਨੂੰ ਦਰਸਾਇਆ। ਚੰਡੀ ਦੀ ਵਾਰ ਇਸ ਦਾ ਪੰਜਾਬੀ ਰੂਪ ਹੈ। ਇਸ ਦੀਆਂ ਕੁੱਲ 54 ਪੌੜੀਆਂ ਹਨ। ਤੁਹਾਨੂੰ ਮਹੱਤਵਪੂਰਨ ਪ੍ਰਸ਼ਨ ਇਸ ਦੇ ਵਿੱਚ ਬਣਦਾ, ਤੁਹਾਨੂੰ ਪੁੱਛਿਆ ਜਾ ਸਕਦਾ ਹੈ ਕਿ ਕਿਹੜੀ ਭਾਸ਼ਾ ਦੇ ਵਿੱਚ ਚੰਡੀ ਦੀ ਵਾਰ ਦੀ ਰਚਨਾ ਕੀਤੀ ਗਈ? ਪੰਜਾਬੀ ਭਾਸ਼ਾ ਦੇ ਵਿੱਚ। ਜ਼ਿਆਦਾਤਰ ਇਹਨਾਂ ਨੇ ਬ੍ਰਿਜ ਭਾਸ਼ਾ ਵਰਤੀ ਹੈ, ਪਰ ਚੰਡੀ ਦੀ ਵਾਰ ਅਤੇ ਦੋ ਸ਼ਬਦ ਆ ਜਿਹੜੇ ਉਹ ਪੰਜਾਬੀ ਭਾਸ਼ਾ ਵਿੱਚ ਹਨ। ਤਾਂ ਚੰਡੀ ਦੀ ਵਾਰ ਦੀਆਂ ਕਿੰਨੀਆਂ ਪੌੜੀਆਂ ਹਨ? ਤਾਂ ਚੰਡੀ ਦੀ ਵਾਰ ਦੀਆਂ 54 ਪੌੜੀਆਂ ਹਨ। ਸ਼ੁਰੂ ਵਿੱਚ ਰਵਾਇਤ ਦੇ ਅਨੁਸਾਰ ਮੰਗਲਾਚਰਨ ਹੈ, ਅੰਤ ਵਿੱਚ ਮਹਾਤਮ ਦਿੱਤਾ ਗਿਆ ਹੈ।
ਖੰਡਾ ਬ੍ਰਿਥਮੈ ਸਾਜ ਕੇ ਜਿਨ ਸਭ ਸੰਸਾਰ ਉਪਾਇਆ, ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤ ਦਾ ਖੇਲ ਰਚਾਇਆ। ਇਹ ਮੰਗਲਾਚਰਨ ਹੈ। ਔਰ ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਹਨੇ ਗਾਇਆ, ਇਹ ਮਹਾਤਮ ਹੈ। ਮੰਗਲਾਚਰਨ ਤੁਹਾਨੂੰ ਇਹ ਦੋ ਤੁਕਾਂ ਬੋਲੀਆਂ ਜਾ ਸਕਦੀਆਂ ਹਨ ਔਰ ਪੁੱਛਿਆ ਜਾ ਸਕਦਾ ਹੈ ਕਿ ਇਹ ਮਹਾਤਮ ਹੈ ਜਾਂ ਮੰਗਲਾਚਰਨ ਹੈ। ਤਾਂ ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੀਆਂ ਲੜਾਈਆਂ, ਭੰਗਾਣੀ ਦਾ ਯੁੱਧ ਉਹਨਾਂ ਨੇ ਲੜਿਆ, ਨਦੌਣ ਦਾ ਯੁੱਧ, ਅਨੰਦਪੁਰ ਸਾਹਿਬ ਦੀ ਪਹਿਲੀ ਲੜਾਈ, ਨਿਰਮੋਹ ਦਾ ਯੁੱਧ, ਬਸੋਲੀ ਦੀ ਲੜਾਈ, ਅਨੰਦਪੁਰ ਦੀ ਦੂਜੀ ਲੜਾਈ, ਚਮਕੌਰ ਸਾਹਿਬ ਦੀ ਲੜਾਈ ਤੇ ਖਿਦਰਾਣਾ ਦੀ ਲੜਾਈ। ਮਹੱਤਵਪੂਰਨ, ਖਿਦਰਾਣਾ ਦੀ ਲੜਾਈ ਕਦੋਂ ਲੜੀ ਗਈ ਸੀ? 1705 ਈਸਵੀ ਵਿੱਚ। ਸੋ ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ 'ਚ, ਉਹਨਾਂ ਦੇ ਜਨਮ ਦੀ ਗੱਲ ਕੀਤੀ ਗਈ, ਉਹਨਾਂ ਦੇ ਵਿਆਹ ਦੀ ਗੱਲ ਕੀਤੀ ਗਈ, ਕਿਹੜੇ ਕਿਹੜੇ ਉਹਨਾਂ ਨੇ ਨਗਰ ਵਸਾਏ ਉਸ ਦੇ ਬਾਰੇ 'ਚ ਦੱਸਿਆ ਗਿਆ, ਕਦੋਂ ਉਹਨਾਂ ਨੂੰ ਗੱਦੀ ਮਿਲੀ ਔਰ ਪ੍ਰਮੁੱਖ ਕਾਰਜ ਕਿਹੜੇ ਕਿਹੜੇ ਸਨ, ਪ੍ਰਮੁੱਖ ਰਚਨਾਵਾਂ ਕਿਹੜੀਆਂ ਸਨ। ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ 'ਚ ਅੱਜ ਆਪਾਂ ਪੜ੍ਹਿਆ। ਸੋ ਉਮੀਦ ਕਰਦੇ ਹਾਂ ਕਿ ਸਭ ਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ ਤੇ ਗੁਰਭੈ ਭਲਾਈਆਣਾ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।